ਆ, ਦੇਖ ਸਕਦੇ ਹੋ ਤੁਸੀਂ ਹਨਾ, ਖੁੱਲਾ ਜੇ ਅੱਖ ਗਏ। ਬਾਕੀ ਅਡਰ ਕੁਆਲਿਟੀ ਹੈ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ। ਥਣ ਜਿਹੜਾ ਹੈਗਾ ਨਾ, ਥਣ ਤਾਂ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਲੇਵੇ ਨੂੰ, ਤੇ ਮਗਰਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੁੱਧ ਬਾਈ ਛੋਟੀ ਜੀ ਵਹਿੜ ਆ, ਭੱਜੀ ਫਿਰਦੀ ਹੈ ਵਿਹੜੇ 'ਚ, ਪੈਰ ਤਾਂ ਲਾਉਂਦੇ ਹੀ ਨਹੀਂ ਮਾਂ ਦੀ ਧੀ। ਗੱਲ ਹਾਂ ਬਾਈ, ਦੋ ਦੰਦ ਆ।
ਦੋ ਦੰਦ ਬੱਚੀ ਹੈ।
ਠੀਕ ਆ। ਤੇ ਦੋ ਇਹ ਜੀ ਵਹਿੜ ਹਨਾ, ਮੂੰਹ ਮਾ ਦੀ ਬਹੁਤ ਸੋਹਣੀ ਆ ਦੋਸਤੋ, ਦੇਖ ਸਕਦੇ ਹੋ।
ਹਾਂ, ਬਹੁਤ ਚੰਗੀ ਵਹਿੜ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡੇ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ 'ਚ। ਦੋਸਤੋ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸੰਗਤ ਖੁਰਦ ਦੇ ਵਿੱਚ, ਨੇੜੇ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਦੋਸਤੋ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ। ਇੱਕ ਤੁਹਾਨੂੰ ਸੋਹਣੀ ਜਰਸੀ ਹੈ ਜਿਹੜੀ ਸਕਰੀਨ ਤੇ ਦਿਸੀ ਜਾਂਦੀ, ਇਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਨਵੇਂ ਵੀਰ ਆਏ ਜਿਹੜੇ, ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਕਰਾਉਣੇ ਆ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਆਪਦਾ ਨਾਮ ਦੱਸਿਓ।
ਨਾਮ ਬਾਈ ਕਾਲਾ ਆ।
ਠੀਕ ਹੈ, ਪਿੰਡ ਬਾਈ?
ਪਿੰਡ ਸੰਗਤ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਠੀਕ, ਨੇੜੇ ਤਲਵੰਡੀ ਸਾਬੋ ਦੇ ਹਨਾ, ਪਹਿਲਾਂ ਵੀ ਮੈਂ ਦੱਸ ਚੁੱਕਿਆ ਕੱਲ੍ਹ ਹਨਾ।
ਹਾਂ, ਨੇੜੇ ਤਲਵੰਡੀ ਸਾਬੋ ਦੇ।
ਤੇ ਆਪਾਂ ਇਸ ਪਹਿਲੇ ਨਗ ਤੋਂ ਆਪਾਂ ਸਟਾਰਟ ਕਰਾਂਗੇ ਬਾਈ। ਪਹਿਲਾਂ ਇਸ ਨਗ ਦੀ ਆਪਾਂ ਨੂੰ ਜਾਣਕਾਰੀ ਦੇ, ਇਹ ਕਿੰਨਵੇਂ ਸੂਏ ਸੂਣ ਵਾਲੀ ਹੈ ਜਿਹੜੀ ਗਾਂ ਇਹ?
ਇਹ ਪਹਿਲੇ ਸੂਏ ਸੂਣਾ ਬਾਈ, ਦੋ ਦੰਦ ਦਾ ਬੱਚੀ।
ਪਹਿਲੇ ਸੂਏ, ਦੋ ਦੰਦ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ ਕਾਲੇ?
ਦਿਨ 10 ਦਿਨ ਬਾਕੀ ਹੈ ਜੀ।
10 ਦਿਨ ਬਾਕੀ ਹੈ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਪਾ ਦੂ ਬੱਚੀ 25 ਲੀਟਰ ਬਾਈ ਆਰਾਮ ਨਾਲ ਭਾਈ।
25 ਕਿਲੋ।
ਹਾਂਜੀ ਹਾਂਜੀ, ਬਹੁਤ ਬਹੁਤ ਸਾਫ ਸੁਥਰੀ ਸੋਹਣੀ, ਸੀਲ ਠੰਡੀ ਬੜੀ ਹੈ ਜੀ।
ਲੇਵੇ ਲੂਵੇ ਦੀ ਬਹੁਤ ਖੁੱਲੀ ਆ ਹਨਾ। ਠੀਕ ਹੈ।
ਹਾਂਜੀ।
ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਸੀਲ ਠੰਡੀ ਆ ਬਾਈ। ਕਾਲੇ ਕੋ ਤੋਰ ਕੇ ਦਿਖਾਈ, ਬਾਕੀ ਫਿਰ ਆਪਾਂ ਤੁਹਾਨੂੰ ਜਿਹੜਾ ਹੈਗਾ ਰੇਟ ਵੀ ਕਨਫਰਮ ਕਰਾਉਣੇ ਆ। ਹਾਈਟ ਵਗੈਰਾ ਤੁਸੀਂ ਦੇਖ ਸਕਦੇ ਹੋ ਹਨਾ, ਬਹਿੜ ਦੀ ਹੈ ਜਿਹੜੀ ਬਹੁਤ ਚੰਗੀ ਹੈਗੀ। ਬਾਕੀ ਅਡਰ ਕੁਆਲਿਟੀ ਹੈ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ। ਥਣ ਜਿਹੜਾ ਹੈਗਾ ਨਾ ਲੇਵੇ ਨੂੰ ਲੱਗਿਆ ਹੋਇਆ ਬਹੁਤ ਚੰਗਾ ਲੱਗਿਆ। ਤੇ ਬਾਕੀ ਹਜੇ ਇਹਨੇ ਹੋਰ ਬਣਨਾ ਬਹਿੜ ਨੇ, ਚੰਗੇ ਕੱਦ ਕਾਠ ਵਾਲੀ ਜਿਹੜੀ ਹੈਗੀ HF ਦੇ ਵਿੱਚ। ਰੰਗ ਬਹੁਤ ਸੋਹਣਾ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈ। ਬਾਕੀ ਸਾਈਡ ਪੋਜ ਤੋਂ ਤੁਸੀਂ ਦੇਖ ਲਓ, ਜਿਹੜਾ ਹੈਗਾ ਲੇਵੇ ਨੂੰ ਥਣ ਲੱਗਿਆ ਬਹੁਤ ਵਿੱਥ ਤੇ ਲੱਗਿਆ ਹੋਇਆ। ਤੇ ਆਜੋ ਆਪਾਂ ਕਰਾਉਣੇ ਆ ਤੁਹਾਨੂੰ ਰੇਟ ਕਨਫਰਮ। ਕਾਲੇ ਰੇਟ ਕਿੰਨਾ? ਹਾਂ ਨਾ
ਇਹਦਾ ਰੇਟ ਬਾਈ 1,20,000 ਆ।
ਇੱਕ ਵੀ ਦੇਂਗਾ ਕਿੰਨੇ ਦੀ?
ਇੱਕ ਦਸ ਦੀ ਦੇਵਾਂਗੇ ਜੀ।
ਇੱਕ ਦਸ ਦੀ।
ਹਾਂਜੀ
ਠੀਕ ਆ। ਤੇ ਆ ਜਾ ਕਾਲੇ ਇੱਧਰਲੀ ਸਾਈਡ ਆ ਜਾ, ਜਿਹੜੀ ਆਪਣੀ ਆ ਦੂਜੀ ਨੰਬਰ ਤੇ ਗਾਂ ਆ ਗਈ। ਤੇ ਇਹ ਕੱਦ ਕਾਠ ਚ ਇਹ ਚ ਵੀ ਦੇਖ ਲਓ ਕਾਲੇ ਮਾੜਾ ਜਿਹਾ ਨਾਲ ਹੋਈ, ਹਾਈਟ ਬਹੁਤ ਆ ਹਨਾ।
ਹਾਂਜੀ, ਬਹੁਤ ਵੱਡੀ ਬੱਚੀ ਹੈ।
ਠੀਕ ਆ। ਇਹ ਕਿੰਨਵੇਂ ਸੂਏ?
ਪਹਿਲੇ ਸੂਏ ਦੋ ਦੰਦ ਹੀ ਇਹ ਵੀ।
ਅੱਛਾ, ਇਹ ਵੀ ਦੋ ਦੰਦ ਆ, ਪਹਿਲੇ ਸੂਏ।
ਹਾਂ ਦੋ, ਹਾਂਜੀ ਦੋ ਦੰਦ ਬੱਚੀ।
ਕਿੰਨੇ ਦਿਨ ਬਾਕੀ ਇਹਦੇ?
ਇਹਦੇ 12 ਦਿਨ ਬਾਕੀ ਹੈ ਜੀ।
12 ਦਿਨ ਬਾਕੀ।
ਹਾਂਜੀ।
ਠੀਕ ਆ। ਖੋਲ ਬਈ ਇਹਨੂੰ ਵੀ ਕਰਾਂ ਤੋੜ ਕੇ ਦਿਖਾ,
ਕੋਈ ਉਹ ਖੜਿਆ
ਕਿਵੇਂ ਦੰਦ ਚੈੱਕ ਕਰਾਉਣੇ ਆ ਦੋਸਤੋ ਆਪਾਂ ਤੁਹਾਨੂੰ।
ਹਾਂਜੀ।
ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਦੰਦ ਵੀ ਦਿਖਾ ਦਈਏ ਵੀ ਕਈ ਵਾਰੀ ਹੁੰਦੀ ਹੈ ਗੱਲ। ਹਾਂ ਬਈ ਦੋ ਦੰਦ ਆ।
ਦੋ ਦੰਦ ਬੱਚੀ ਹੈ।
ਠੀਕ ਆ। ਤੇ ਦੋ ਇਹ ਵੀ ਦੋ ਦੰਦ ਸੀ ਜਿਹੜੀ ਆਪਾਂ ਪਹਿਲਾਂ ਵੀ ਦਿਖਾਈ ਹੈ।
ਹਾਂਜੀ ਹਾਂਜੀ, ਇਹ ਵੀ ਦੋ ਦੋ ਦੰਦ ਹੈ।
ਠੀਕ ਆ। ਦੋ ਦੰਦ ਵੈੜ ਆ ਜਿਹੜੀ ਤੁਸੀਂ ਦੇਖ ਸਕਦੇ ਹੋ। ਜਿਹੜਾ ਲੇਵਾ ਜਿਹੜਾ ਹਜੇ ਗਾਂ ਨੇ ਹਜੇ ਬਹੁਤ ਵਧੀਆ ਬਣਾਉਣਾ, ਬਾਕੀ ਬਣਾਈ ਵੀ ਦੇਖੋ,
ਬਹੁਤ ਵੱਡੀ ਬੱਚੀ ਹੈ ਜੀ।
ਥਣ ਥੁਣ ਦੀ ਬਹੁਤ ਸੋਹਣੀ ਆ ਹਨਾ,
ਐਡੀ ਬੱਚੀ ਹਰੇਕ ਪਹਿਲਾਂ ਇੰਨੀ ਹਾਈਟ ਨਹੀਂ ਕਰਦੀ।
ਹਾਈਟ ਹੁਈਟ ਤਾਂ ਠੀਕ ਆ।
ਹਾਂਜੀ ਹਾਂਜੀ।
ਸਹੀ ਗੱਲ ਆ। ਆ ਬੰਨ੍ਹ ਦੇ ਕਾਲੇ। ਦੁੱਧ ਕਿੰਨਾ ਕੁ ਪਾ ਦੂ ਕਾਲੇ?
ਦੁੱਧ ਪਾ ਦੂ ਵੱਛੀ ਬਈ 27-28 ਲੀਟਰ ਹੈ ਪਹਿਲਣੀ।
ਹਾਈਟ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਹਨਾ, ਉਹ ਵੀ ਲੇਵੇ ਤੋਂ ਬਹੁਤ ਚੰਗੀ ਆ। ਕੀ ਰੇਟ ਰਹਿੰਦਾ ਬਾਈ ਕਾਲੇ, ਆਪਾਂ ਦੱਸੀ ਕਰਾਂ ਦਰਸ਼ਕ ਵੀਰਾਂ ਨੂੰ?
ਰੇਟ ਇਹਦਾ 95,000 ਹੈ ਜੀ।
ਦੇਂਗਾ ਕਿੰਨੇ ਦੀ?
90,000 ਦੀ ਵੱਛੀ ਦੇ ਦੇ।
90 ਦੀ, ਠੀਕ ਆ। ਤੇ ਇੱਧਰ ਦੋਸਤੋ ਇੱਕ ਆਪਾਂ ਤੁਹਾਨੂੰ ਹੋਰ ਚੰਗੀ, ਕਾਲੇ ਪਹਿਲਾਂ ਜਿਹੜੀ ਆਹ ਬਹਿੜ ਆ ਹਨਾ, ਇਹਨੂੰ ਤੋਰ ਕੇ ਦਿਖਾ। ਥੱਲੋਂ ਬਹੁਤ ਸੋਹਣੀ ਬਹਿੜ ਆ ਦੋਸਤੋ, ਤੁਹਾਨੂੰ ਮੈਂ ਦਿਖਾਉਣਾ ਤੋਰ ਕੇ। ਡਿਟੇਲ ਹੈ ਜਿਹੜੀ ਆਪਾਂ ਬਾਅਦ ਦੇ ਵਿੱਚ ਕਨਫਰਮ ਕਰਦੇ ਹਾਂ ਦੋਸਤੋ। ਗਾਂ ਦਾ ਤੁਸੀਂ ਜੇ ਆਖੋ ਨਾ ਥੱਲੋਂ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ, ਦੇਖ ਸਕਦੇ ਹੋ ਤੁਸੀਂ ਹਨਾ। ਖੁੱਲਾ ਜੇ ਆਖ ਕੇ ਲੇਵਾ ਜਿਹੜਾ ਪੱਟਾਂ ਦੇ ਵਿੱਚ ਹੈ, ਟਾਇਟ ਅਡਰ ਵਾਲੀ ਰਹੂਗੀ। ਥਣ ਦਾ ਸਾਈਜ਼ ਵੀ ਚੰਗਾ। ਬਾਕੀ ਤੁਸੀਂ ਕੋਈ ਵੀ ਹਨਾ ਜਾਨਵਰ ਆਪਾਂ ਜਦੋਂ ਲੈਂਦੇ ਆ, ਘਰੇ ਆ ਕੇ ਤਸੱਲੀ ਕਰਨ ਦਾ ਤੁਹਾਡਾ ਹੱਕ ਆ, ਦੋ ਟਾਈਮ ਕਰੋ, ਚਾਰ ਟਾਈਮ ਕਰੋ। ਤੇ ਆਜੋ ਆਪਾਂ ਇਹ ਗਾਂ ਦੀ ਜਿਹੜੀ ਹੈ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਕਾਲੇ, ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਦੂਜੇ ਸੂਏ ਸੂਣਾ ਬਾਈ।
ਕੈ ਦੰਦ ਆ ਕਾਲੇ?
ਚਾਰ ਦੰਦ ਆ ਮੂੰਹੋਂ ਬਾਈ, ਦੇਖ ਲਓ।
ਠੀਕ ਹੈ, ਚਾਰ ਦੰਦ ਹੈ।
ਹਾਂ।
ਲੈ ਵੀ ਦਿਖਾ ਸਾਨੂੰ। ਠੀਕ ਹੈ।
ਚਾਰ ਦੰਦ ਆ।
ਜਿਵੇਂ ਕਾਲੇ ਆਪਾਂ ਦੇਖਿਆ ਹਨਾ ਵੀ ਮੈਨੂੰ ਐ ਲੱਗਦਾ ਵੀ ਛਿੱਗ ਦੇ ਚੱਕਣ ਲੱਗ ਗਈ ਹਨਾ।
ਹਾਂਜੀ, ਬਸ ਚੱਕਣ ਲੱਗ
ਠੀਕ ਹੈ, ਠੀਕ ਹੈ, ਠੀਕ ਹੈ। ਪਰਲਾ ਪਾਸੇ ਇੱਕ ਵਾਲਾ ਦੰਦ ਹਜੇ ਆਈ ਜਾਂਦਾ।
ਹਾਂਜੀ, ਇੱਕ
ਠੀਕ ਹੈ। ਕਾਲੇ, ਜਿਵੇਂ ਕਿੰਨਾ ਕੁ ਦੁੱਧ ਪਾ ਦੂ ਤੇਰੀ ਆਸ ਮੁਤਾਬਕ?
ਵਹਿੜ ਬਾਈ 23-24 ਲੀਟਰ ਦੁੱਧ ਦੇ ਦੂ ਆਰਾਮ ਨਾਲ।
23-24 ਲੀਟਰ ਹਨਾ?
ਹਾਂਜੀ, ਬਹੁਤ ਚੰਗਾ ਥਣ ਲੇਵਾ ਸੀ, ਠੰਡੀ ਬੜੀ ਆ। ਹਾਂ, ਹਜੇ ਤਾਂ 2-3 ਦਿਨ ਹਜੇ ਨਹੀਂ ਸੂੰਦੀ।
ਅੱਛਾ, 2-3 ਦਿਨ ਹਜੇ ਹੋਰ ਲੈ ਜੂਗੀ ਹਨਾ?
ਹਾਂਜੀ, ਨਹੀਂ ਸੂੰਦੀ।
ਠੀਕ ਆ। ਤੇ ਕਾਲੇ, ਦੁੱਧ ਪਾ ਦੂਗੀ ਤੇ ਰੇਟ ਕਿੰਨਾ ਰੱਖੋਗੇ? ਹਾਂ ਨਾ।
ਇਹਦਾ 75,000 ਹੈ।
ਜਮਾ?
ਹਾਂਜੀ।
ਠੀਕ ਆ।
ਜਾਇਜ਼ ਰੇਟ ਆ, ਬਹੁਤ ਚੰਗੀ ਵਹਿੜ ਆ ਥਣ ਲੇਵੇ।
ਚਲੋ ਠੀਕ ਹੈ। ਇੱਕ ਇੱਧਰ ਆਪਾਂ ਤੁਹਾਨੂੰ ਦੋਸਤੋ ਆਹ ਗਾਂ ਦੀ ਜਾਣਕਾਰੀ ਲੈ ਕੇ ਦਿੰਨੇ ਆ, ਫੇਰ ਤੋਰ ਕੇ ਦਿਖਾਵਾਂਗੇ। ਕਾਲੇ, ਜਿਹੜੀ ਆਹ ਵੱਡੀ ਗਾਂ ਆ ਗਈ, ਇਹ ਕਿੰਨਵਾਂ ਸੂਆ ਆ ਗਈ?
ਇਹ ਤੀਜਾ ਸੂਆ ਸੂਣਾ ਬਾਈ ਇਹਨੇ।
ਹਜੇ ਤੀਜਾ ਸੂਆ ਸੂਣਾ।
ਹਾਂਜੀ।
ਲੇਵੇ ਲੂਵੇ ਤੋਂ ਬਹੁਤ ਖੁੱਲੀ ਆ ਹਨਾ?
ਹਾਂਜੀ, ਲੇਵਾ ਥੋੜਾ ਢਿੱਲਾ ਇਹਦਾ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਦੂ ਇਹ 25 ਲੀਟਰ ਦਾ ਆਉਣਾ ਹੈ।
25 ਕਿਲੋ।
ਹਾਂਜੀ, ਹਾਂਜੀ।
ਠੀਕ ਹੈ, ਤੇ ਰੇਟ ਕਿੰਨਾ ਰਹੂਗਾ ਬਾਈ?
ਰੇਟ 85,000 ਹੈ ਇਹਦਾ।
85,000।
ਹਾਂਜੀ।
ਤੋਰ ਕੇ ਦਿਖਾ ਬਾਈ। ਦੋਸਤੋ, ਰੇਟ ਬਾਈ ਨੇ 85,000 ਕੀਤਾ। ਬਾਕੀ ਮੈਂ ਤੁਹਾਨੂੰ ਦੱਸਾਂ ਗੱਲ ਹਨਾ ਵੀ ਵਜਨ ਮੁਤਾਬਕ ਲੇਵੇ ਦੀ ਖੁੱਲੀ ਤੁਸੀਂ ਦੇਖ ਸਕਦੇ ਹੋ। ਬਾਕੀ ਦੇਖ ਸਕਦੇ ਹੋ ਥਣ ਥੂਣਾ ਜਿਹੜਾ ਬਹੁਤ ਚੰਗਾ ਹਨਾ।
ਚੰਗਾ ਲੱਗਿਆ।
ਠੀਕ ਆ, ਇੱਧਰ ਮੋੜੀ ਕਾਲੇ। ਥਣ ਤਾਂ ਜਿਹੜੇ ਹੈਗੇ ਆ ਮੁੱਠੀ ਵਾਲੀ ਨੇ, ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਮੂਹਰਲਾ ਥਣ ਤਾਂ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਲੇਵੇ ਨੂੰ, ਤੇ ਮਗਰਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੁੱਧ ਬਾਈ ਨੇ ਜਿਵੇਂ 25 ਕਿਲੋ ਆਖਿਆ। ਨਹੀਂ, ਚਵਾਈ ਚੁਵਾਈ ਤਾਂ ਵਧੀਆ ਹੋਊਗੀ ਹਨਾ?
ਚਵਾਈ ਦੀ ਬਹੁਤ ਚੰਗੀ ਹੈ ਜੀ।
ਠੀਕ ਹੈ।
ਬਹੁਤ ਚੰਗਾ।
ਤੇ ਕਾਲੇ, ਕਿੰਨੇ ਕੁ ਦਿਨ ਲੈ ਜੂਗੀ?
ਦਿਨ ਲੈ ਜੂ ਬਾਈ।
ਅੱਛਾ।
ਦਿਨ ਲੈ ਜੂ ਫਿਰ 7-8 ਦਿਨ।
7-8 ਦਿਨ ਲੈ ਜੂਗੀ ਹਜੇ ਹੋਰ। ਤੇ ਕੀ ਰੇਟ ਰਹੂ ਕਾਲੇ ਦਾ?
ਰੇਟ ਬਾਈ
85,000, ਠੀਕ ਹੈ, ਠੀਕ ਹੈ। ਤੇ ਆਜੋ ਅੱਗੇ ਆਪਾਂ ਤੁਹਾਨੂੰ ਇੱਧਰ ਜਿਹੜੀ ਹੈਗੀ ਜਰਸੀ ਹੈ ਜਿਹੜੀ, ਇਹਦੀ ਵੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਕਾਲੇ, ਪਹਿਲਾਂ ਆਪਾਂ ਜਰਸੀ ਦੱਸ ਹਨਾ।
ਜਰਸੀ ਵੀ ਦੂਜਾ ਸੂਆ ਸੂਣਾ ਇਹਨੇ।
ਠੀਕ ਆ।
ਹਾਂ, ਛੋਟੇ ਕੱਦ ਦੀ ਹੈਗੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਹੈ?
ਦਿਨ ਇਹਦੇ 10 ਬਾਕੀ ਹੈ।
10?
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂ ਕਾਲੇ?
ਦੁੱਧ ਪਾ ਦੂ ਇਹ 14-15 ਲੀਟਰ ਬਾਈ।
14 ਕਿਲੋ ਹਨਾ?
ਹਾਂਜੀ ਹਾਂਜੀ, 14।
12 13 13 14 ਕਿਲੋ ਦੁੱਧ ਪਾ ਦੂ ਹਨਾ?
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਪਾ ਦੂ ਜੀ।
ਠੀਕ ਆ। ਬਾਕੀ ਉਹ ਸੋਹਣੀ ਬਹੁਤ ਆ ਹਨਾ?
ਸੋਹਣੀ ਬਹੁਤ ਹੈ ਸੀਲ।
ਕੰਨਾਂ ਕੁੰਨਾਂ ਦੀ ਦੇਖੋ ਤੁਸੀਂ ਦੋਸਤੋ, ਮੂੰਹ ਦੀ ਬਾਹਲੀ ਸੋਹਣੀ ਹੈਗੀ, ਜਮਾ ਮਿੱਡਾ ਜਿਹਾ ਮੂੰਹ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੋਰੀ ਕਾਲੇ ਕਰਾਂ, ਰੇਟ ਫਿਰ ਆਪਾਂ ਕਨਫਰਮ ਕਰਾਉਣੇ ਆ। ਜਿਵੇਂ ਮੈਂ ਦੱਸਿਆ ਤੁਹਾਨੂੰ ਦੋਸਤੋ ਹਨਾ ਵੀ ਬਾਡੀ ਬਣਤਰ ਦੇਖ ਲਓ ਤੇ ਲੇਵੇ ਲੂਵੇ ਦੀ ਵੀ ਬਹੁਤ ਸਾਫ਼ ਵਹਿੜ ਹੈਗੀ। ਬਾਕੀ ਥੋੜੀ ਛੋਟੀ ਜਿਹੀ ਵਹਿੜ ਆ, ਭੱਜੀ ਫਿਰਦੀ ਹੈ ਵਿਹੜੇ 'ਚ, ਪੈਰ ਤਾਂ ਲਾਉਂਦੀ ਨਹੀਂ ਮਾਂ ਦੀ ਧੀ। ਲੇਵਾ ਲੂਵਾ ਦਿਖਾ ਦਈਏ ਆਪਾਂ ਮਾੜਾ ਜਿਹਾ ਹਨਾ।
ਸੀਲ ਠੰਡੀ ਬਹੁਤ ਹੈਗੀ।
ਇਹ ਆਹ ਦੇਖੋ, ਥਣਾਂ ਥੂਣਾ ਦਾ ਸਾਈਜ਼ ਚੰਗਾ ਹਨਾ ਕਾਲੇ।
ਹਾਂ,
ਇਹ ਇੱਧਰ ਬੰਨਦੇ ਕਾਲੇ, ਮਾੜਾ ਜਿਹਾ ਪਿੱਛੋਂ ਦਿਖਾ ਦਈਏ। ਇਹ ਲਓ ਦੇਖੋ ਕਰ। ਹਜੇ ਹੋਰ ਬਣਾਊਗੀ ਲੇਵਾ ਤਾਂ ਹਨਾ? ਉਹ ਛੋਟੀ ਜੀ ਹੈ ਜਮਾ ਬੱਤਕ ਦੀ।
ਲੇਵਾ ਤਾਂ ਹਜੇ ਹੋਰ ਵੀ
ਕੀ ਰੇਟ ਰਹੂ ਕਾਲੇ ਦਾ?
ਤੇ 65,000 ਰੁਪਈਆ ਬਈ।
ਦੇਂਗਾ ਕਿੰਨੇ ਦੀ?
60,000 ਦੀ ਦੇ ਦੇਂਗੇ।
60,000 ਦੀ। ਦੁੱਧ 13-14 ਕਿਲੋ ਪਾ ਦੂਗੀ ਕਾਲੇ?
ਆਰਾਮ ਨਾਲ ਬਾਈ।
ਠੀਕ ਆ। ਤੇ ਆਜੋ ਦੋਸਤੋ, ਆਪਾਂ ਤੁਹਾਨੂੰ ਇੱਧਰ ਵੀ ਇੱਕ ਹੋਰ ਜਿਹੜੀ ਵਹਿੜ ਖੜੀ ਆ ਹਨਾ, ਆਪਾਂ ਉਹ ਵੀ ਤੁਹਾਨੂੰ ਇਹਦੀ ਜਾਣਕਾਰੀ ਦੇ ਕਾਲੇ, ਜਿਹੜੀ ਆਹ ਵਹਿੜ ਆ।
ਦੋ ਦੰਦ ਹੀ ਹੈ ਨਾ? ਦੋ ਨਹੀਂ ਪੱਟ ਕੇ, ਹਾਂ, ਮੂੰਹ ਪੱਟ ਕੇ ਦਿਖਾ ਦੂੰ।
ਦੋ ਦੰਦ ਹੀ ਆ ਕਾਲੇ? ਠੀਕ ਹੈ, ਦੇਖਦੇ ਆ। ਲੈ ਅਸੀਂ ਬੰਦ ਨਹੀਂ ਕਰਦੇ ਵੀਡੀਓ, ਕਹਿੰਦੇ ਪੱਟ ਕੇ ਦੇਖੀਏ ਵੀ ਕਨਫਰਮ ਕਰ ਲਈਏ। ਠੀਕ ਹੈ, ਗੱਲ ਨਹੀਂ, ਕਨਫਰਮ ਕਰਨਾ ਜ਼ਰੂਰੀ ਆ।
ਆਪਣੇ ਕੋਲ ਜੇ ਸੁਬਾਹ ਹੀ ਆਈ ਹੈ ਨਾ, ਫਿਰ ਦੇਖ ਲਈਏ।
ਅੱਛਾ ਅੱਛਾ, ਇਹ ਲੈ
ਦੋ ਹੀ ਹੈ।
ਹੈ ਦੋ ਦੰਦ ਹੈ ਜੀ, ਦੋ ਦੰਦ, ਦੋ ਦੰਦ।
ਦੋ ਆ ਜੀ।
ਠੀਕ ਆ। ਜਿਵੇਂ ਬਾਪੂ ਜੀ ਨੂੰ ਹੁੰਦਾ ਹਨਾ ਵੀ ਜੇ ਗੱਲ ਕਹਿ ਦਈਏ ਉਨੀ ਕੁ ਹੋਵੇ, ਉਹਦਾ ਸਵਾਦ ਹੋਰ ਹੁੰਦਾ। ਵੀਡੀਓ ਆਪਾਂ ਦੇਖੋ ਦੂਰ ਬੈਠੇ ਸੀਗੇ, ਆਪਾਂ ਫੇਰ ਵੀ ਬੰਦ ਨਹੀਂ ਕੀਤੀ। ਕਾਲੇ ਇਹਦੀ ਕੀ ਡਿਟੇਲ ਹੈ?
ਇਹ ਪਹਿਲਾ ਸੂਆ, ਦੋ ਦੰਦ ਵੱਛੀ ਆ ਬਾਈ। ਦਿਨ ਵੀਰੇ 15 ਹਜੇ ਬਾਕੀ ਆ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂ 20 ਲੀਟਰ ਵੱਛੀ ਜੀ।
20 ਲੀਟਰ ਪਾ ਦੂਗੀ ਖੁੱਲਾ?
ਹਾਂਜੀ, ਆਰਾਮ ਨਾਲ। ਹਾਂਜੀ, ਆਰਾਮ ਨਾਲ।
ਠੀਕ ਆ। ਥਣ ਦਾ ਸਾਈਜ਼ ਸੂਈ ਤਾਂ ਹਜੇ ਹੋਰ ਬਣਾਊਗੀ।
ਹਾਂਜੀ, ਇਹ ਤਾਂ ਕੱਚੀ ਹੈ ਵੱਛੀ।
ਠੀਕ ਆ। ਤੇ ਤੋਰ ਦੇ ਕਰਾਂ, ਰੇਟ ਵੀ ਪਤਾ ਕਰਾਂਗੇ ਆਪਾਂ। ਕੱਚੀ ਹੈ। ਕੱਦ ਕਾਠ ਤਾਂ ਬਹੁਤ ਚੰਗਾ ਹਨਾ। ਲੇਵੇ ਲੂਵੇ ਦੀ ਵੀ ਦੇਖ ਲਓ, ਹਜੇ ਹੋਰ ਬਣਾਊਗੀ ਲੇਵਾ। ਠੀਕ ਆ। ਦਿਨ ਕਿੰਨੇ ਦੱਸੇ ਸੀ ਕਾਲੇ?
ਦਿਨ 15 ਬਾਕੀ ਹੈ ਬਾਈ ਇਹਦੇ ਜੀ।
ਠੀਕ ਹੈ, ਬਾਕੀ 15 ਦਿਨ ਬਾਕੀ ਹੈ ਦੋਸਤੋ। ਜਿਵੇਂ ਬਾਈ ਨੇ ਦੱਸਿਆ ਵੀ 20 ਲੀਟਰ ਦੁੱਧ ਪਾਊਗੀ, 20 ਲੀਟਰ ਤਾਂ ਪਾ ਦੂ ਕਾਲੇ ਹਨਾ ਕਿ ਨਹੀਂ?
ਆਰਾਮ ਨਾਲ ਬਾਈ। ਹਾਂਜੀ, ਆਰਾਮ ਨਾਲ।
ਠੀਕ ਹੈ, ਚਲੋ। ਤੇ ਕਾਲੇ ਕੀ ਰੇਟ ਕਰਤਾ ਇਹਦਾ?
ਇਹਦਾ 80,000 ਹੈ ਜੀ।
ਦੇਣੀ ਕਿੰਨੇ ਦੀ ਹੈ?
75,000 ਦੀ ਵੱਛੀ ਦੇਵਾਂਗੇ ਬਾਈ।
75 ਦੀ। ਠੀਕ ਹੈ।
ਹਾਂਜੀ,
ਤੇ ਕਾਲੇ ਹੋਰ ਜਿਹੜੀ ਇੱਧਰ ਖੜੀ ਹੈ ਇੱਕ ਆਪਣੀ?
ਹੈ ਅੱਜ ਸੁਬਾਹ ਹੀ ਸੂਈ ਹੈ ਬਾਈ।
ਅੱਛਾ,
ਹਾਂਜੀ
ਇਹ ਤਾਜੀ ਸੂਈ ਆ ਗਈ ਹਨਾ?
ਹਾਂਜੀ, ਬੱਚਾ ਅੰਦਰ ਬੈਠਾ ਇਹਦਾ।
ਬੱਚਾ ਅੰਦਰ ਬੈਠਾ ਹੈ।
ਹਾਂਜੀ,
ਠੀਕ ਹੈ। ਇਹ ਹਜੇ ਅੱਜ ਸੂਈ ਹੈ ਦੋਸਤੋ, ਬਸ ਤਾਂ ਹੀ ਲਿਬੜੀ ਜੀ ਲੱਗਦੀ ਹੈਗੀ। ਕਾਲੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਰੂ ਬਾਈ 15 ਲੀਟਰ ਆਰਾਮ ਨਾਲ ਇਹ।
15 ਕਿਲੋ।
ਹਾਂਜੀ ਹਾਂਜੀ,
ਠੀਕ ਆ। ਕਿੱਦੇ ਅੱਜ ਸੂਈ ਹੈ ਤੇ ਕੀ ਰੇਟ ਰਹੂਗਾ? ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ, ਰੇਟ ਇਹਦਾ 60,000 ਆ।
ਦੂਜਾ ਸੂਆ, 60,000।
ਹਾਂਜੀ, ਬਸ 2000 ਘੱਟ ਦੇ, 58 ਦੀ।
ਦੇਣੀ ਕਿੰਨੇ ਦੀ ਜਮਾ?
ਵੈੜ ਬਹੁਤ ਚੰਗੀ ਹੈ ਜੀ, ਤਾਜੀ ਸੂਈ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੋਰ ਦੇ ਬਾਈ। ਰਾਤ ਦੀ ਸੂਈ ਹੈ ਦੋਸਤੋ, ਤਾਜੀ ਸੂਈ ਹੈ, ਜੇਰ ਜੂਰ ਪਈ ਹੋਈ ਹੈ।
ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਬਾਕੀ ਪਿੱਛੋਂ ਮੈਂ ਦਿਖਾ ਦਾਂ ਥੋੜਾ ਜਿਹਾ। ਤਾਜ਼ਾ ਸੂਆ, ਤੁਹਾਨੂੰ ਪਤਾ ਹੁੰਦਾ ਪਸ਼ੂ ਲਿਫੜ ਜੇ ਜਾਂਦਾ ਹੈਗਾ ਹਨਾ।
ਹਜੇ ਤਾਜੀ ਸੂਈ ਹੈ, 6 ਲੀਟਰ ਬੋਲਾ ਕੱਢਤਾ ਇਦੋਂ ਪਹਿਲਾਂ ਬਈ।
ਅੱਛਾ, ਕੱਢਿਆ ਬੌਲਾ ਤਾਂ ਫਿਰ ਠੀਕ ਆ।
ਹਾਂ,
ਸੂਈ ਨੂੰ ਬਹੁਤ ਟਾਈਮ ਹੋ ਗਿਆ ਹਨਾ, ਜਿਵੇਂ ਰਾਤ ਦੀ ਹੋਈ ਹੈ ਤਾਂ ਫਿਰ ਬੌਲਾ ਤਾਂ ਨਿਕਲਦਾ ਹੀ ਨਿਕਲਦਾ।
ਹਜੇ ਹਾਂ ਨਵਾਈ ਨੂਈ ਨਹੀਂ ਗਈ
ਬਾਡੀ weight ਬਹੁਤ ਆ, ਨਵਾਈ ਨੂੰ ਵੀ ਤਾਂ ਫਿਰ ਆਏ ਆ ਨਾ, ਤਾਜ਼ਾ ਸੂਆ ਹੁੰਦਾ ਪਸ਼ੂ ਫਿਰ ਨਵਾਉਣਾ ਔਖਾ ਹੋ ਜਾਂਦਾ।
ਹਾਂਜੀ।
ਤੇ ਬੱਚਾ ਦਿੱਤਾ ਕਿ ਬੱਚੀ ਨੇ?
ਬੱਚਾ ਬੱਚਾ ਬਈ।
ਬੱਚਾ, ਠੀਕ ਆ, ਲਾਲ ਜਿਹਾ ਬੱਚਾ ਵੀ ਆਪਾਂ ਦਿਖਾ ਦਿਆਂ ਮਾਮਾ।
ਹਾਂਜੀ, ਹਾਂ ਦਿਖਾ ਦੇ ਜੀ।
ਆਹ ਦੇਖ ਲਓ ਦੋਸਤੋ ਹਨਾ ਤੁਸੀਂ, ਤਾਜੀ ਸੂਈ ਜਿਹੜੀ ਆਖੀ ਸੀ ਆਪਾਂ ਵਹਿੜ, ਇਹ ਉਹਦਾ ਬੱਚਾ ਆ ਗਿਆ ਤੇ ਰਾਤ ਦੀ ਸੂਈ ਹੈਗੀ। ਤੇ ਆਜੋ ਅੱਗੇ ਹੋਰ ਦਿਖਾਉਣੇ ਆ। ਹੁਣ ਕਾਲੇ, ਜਿਵੇਂ ਆਪਾਂ ਵਹਿੜ ਵੀ ਦਿਖਾਤੀ, ਬੱਚਾ ਵੀ ਦਿਖਾਤਾ ਹਨਾ, ਤੇ ਹੋਰ ਜਿਹੜੀ ਇੱਕ ਉਧਰ ਖੜੀਆਂ ਗਾਵਾਂ ਉਹ ਕਿਵੇਂ ਆ?
ਹਾਂਜੀ ਬਈ। ਉਹ ਇੱਕ ਵਹਿੜ ਹੈ ਬਈ, ਕੱਚੀ ਹੈ ਜੀ, 20 ਦਿਨਾਂ ਦੀ ਉਹ।
20 ਦਿਨਾਂ ਦੀ ਕੱਚੀ ਹੈ, ਦਿਖਾਉਣੀ ਹੈ ਕਿ ਦਿਖਾਉਣੀ ਨਹੀਂ?
ਹਾਂ, 20 ਦਿਨਾਂ ਦੀ ਕੱਚੀ ਹੈ ਜੀ, ਦਿਖਾ ਰਹੇ ਨੇ।
ਚਲੋ ਇੱਕ ਵਾਰ ਦਿਖਾ ਦੇ ਹਨਾ।
ਹਾਂਜੀ,
ਤੇ ਇਹ ਵੀ ਸੋਹਣੀ ਹੈ ਯਾਰ ਬੱਗੀ ਜੀ ਵਹਿੜ ਹਨਾ, ਮੂੰਹ ਮਾਂ ਦੀ ਬਹੁਤ ਸੋਹਣੀ ਹੈ ਦੋਸਤੋ, ਦੇਖ ਸਕਦੇ ਹੋ।
ਹਾਂ ਬਹੁਤ ਚੰਗੀ ਵਹਿੜ ਹੈਗੀ ਬਰੀਡ।
ਤੇ ਕਾਲੇ ਚਲੋ ਆਪਾਂ ਖੜੀ ਦਿਖਾਵਾਂਗੇ ਹਨਾ।
ਹਾਂਜੀ, ਆਰਾਮ ਨਾਲ ਪਏ ਬਈ, 20 ਦਿਨ ਪਏ ਆ ਜੀ, ਤਿਆਰ ਕਰਕੇ ਵੇਚਾਂਗੇ ਜੀ।
20-25 ਦਿਨ ਲੈ ਜਾਊਗੀ ਹਜੇ? ਠੀਕ ਹੈ, ਹਜੇ ਤਾਂ ਤਿਆਰ ਕਰੋਗੇ, ਠੀਕ ਹੈ ਗੱਲ ਤੇਰੀ।
ਹਾਂਜੀ,
ਤੇ ਕਾਲੇ ਊਂ ਜਿਵੇਂ ਆਪਾਂ ਰੇਟ ਦਾ ਚਲੋ ਹੁਣ ਫਿਰ ਕਨਫਰਮ ਕਰਨਾ ਕਿ ਕਿਵੇਂ?
ਹਾਂ ਰੇਟ ਤਾਂ ਨਹੀਂ ਹਜੇ ਜੀ, ਉਹਦੇ ਹਾਂਜੀ ਤਿਆਰ ਹੋਈ ਦੀ ਕਰਾਂਗੇ ਜੀ।
ਹਜੇ ਤਾਂ ਮਤਲਬ ਮੈਂ ਕਹਿੰਦਾ ਵੀ ਤਿਆਰ ਜੇ ਹੋ ਜਾਣ ਦੇ ਹਨਾ। ਠੀਕ ਹੈ, ਦੁੱਧ ਕਿੰਨਾ ਕੁ ਦੇ ਦੂ ਕਾਲੇ?
ਦੁੱਧ ਦੇ ਰੂ ਵਹਿੜ ਇਹ ਜੀ 27-28 ਲੀਟਰ ਦੇ ਦਿੰਦੀ, ਆਪਣੇ ਰੇਟ ਵੀ ਲਈ ਇੱਥੋਂ ਬਹਿਮਣ ਤੋਂ।
ਠੀਕ ਹੈ, ਬਹਿਮਣ ਤੋਂ ਲੈਤੀ ਹੈ।
ਹਾਂਜੀ ਹਾਂਜੀ
ਠੀਕ ਹੈ, 27-28 ਕਿਲੋ ਦੁੱਧ ਬਾਈ ਕਹਿੰਦਾ ਵੀ ਦੇ ਦਿੰਦੀ ਹੈ ਦੋਸਤੋ। ਬਾਕੀ ਸੋਹਣੀ ਹੈ ਵਹਿੜ ਹਨਾ। ਜੇ ਇਹ ਦੂਜਾ ਸੂਆ ਜੀ?
ਹਾਂਜੀ
ਠੀਕ ਹੈ, ਠੀਕ ਹੈ। ਤੇ ਆਜੋ ਉਧਰਲੀ ਸਾਈਡ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਆਪਾਂ ਬਾਈ ਕਾਲੇ ਹਨਾ, ਆਪਾਂ ਤੇਰੇ ਸਾਰੀਆਂ ਜਿਹੜੀਆਂ ਹੈਗੀਆਂ 8 ਦੇ 8 ਨਗ ਆਪਾਂ ਤੋਰ ਕੇ ਦਿਖਾਤੇ ਹਨਾ।
ਹਾਂਜੀ
ਮੈਨੂੰ ਇਹ ਜਾਣਕਾਰੀ ਦੇ ਵੀ ਦੇਖੋ ਵਪਾਰ ਦਾ ਕੰਮ ਆ ਤੁਹਾਡਾ, ਠੀਕ ਹੈ, ਲੋਕਲ ਸੇਲ ਮਾਲ ਕਿੰਨਾ ਕੁ ਹੁੰਦਾ ਤੇ ਬਾਹਰ ਕਿੰਨਾ ਕੁ ਜਾਂਦਾ?
ਹਾਂਜੀ, ਵਪਾਰ ਦਾ ਕੰਮ ਆ ਬਾਈ ਆਪਣਾ, ਜ਼ਿਆਦਾ ਲੋਕਲ ਹੀ ਸੇਲ ਹੁੰਦਾ ਹੈ।
ਠੀਕ ਹੈ, ਤੇ ਬਾਹਰਲੇ
ਹਾਂਜੀ, ਬਾਹਰਲੇ ਵੀ ਆਉਂਦੇ ਆ ਜੀ।
ਆਉਂਦੇ ਆ?
ਹਾਂਜੀ ਹਾਂਜੀ
ਠੀਕ ਹੈ, ਗੱਡੀ ਗੁੱਡੀ 'ਚ ਮਤਲਬ ਵੀ ਸਾਰੇ ਜਾਂਦਾ ਮਾਲ, ਗਾਹਕ ਜੁੜੇ ਹੋਏ ਆ ਪੁਰਾਣੇ?
ਹਾਂਜੀ, ਸਭ ਜੁੜੇ ਹੋਏ ਆ ਜੀ।
ਠੀਕ ਹੈ, ਮਤਲਬ ਲੋਕਲ ਵੀ ਮਾਲ ਵੱਧ ਸੇਲ ਕਰਦੇ ਹੋ।
ਹਾਂਜੀ, ਲੋਕਲ ਜ਼ਿਆਦਾ ਹੁੰਦਾ ਜੀ।
ਠੀਕ ਹੈ, ਠੀਕ ਹੈ, ਚਲੋ ਚੰਗੀ ਗੱਲ ਹੈ।
ਹਾਂਜੀ,
ਤੇ ਬਾਈ ਨੰਬਰ ਦੇ ਦੇ ਤੇਰਾ।
ਨੰਬਰ ਆਪਣਾ 75892 91801।
ਠੀਕ ਹੈ ਬਈ, ਧੰਨਵਾਦ। ਲੈ ਵੀ ਦੋਸਤੋ ਹਨਾ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹੁੰਦੇ ਆ ਜਿੰਨੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਆ। ਮੈਂ ਲਾਸਟ ਤੇ ਫਿਰ ਕਹਿੰਦਾ, ਜਿੰਨੇ ਵੀਰ ਕਿਸੇ ਵੀ ਕੋਈ ਵੀ ਨਗ ਪਸੰਦ ਆਉਂਦਾ ਇਹਨਾਂ ਚੋਂ, ਘਰੇ ਆਓ, ਤਸੱਲੀ ਕਰੋ, ਤਸੱਲੀ ਕਰਕੇ ਆਪਦਾ ਕੋਈ ਵੀ ਪਸ਼ੂ ਖਰੀਦ ਕਰ ਸਕਦੇ ਹੋ। ਧੰਨਵਾਦ ਜਿੰਨੇ ਵੀਰ ਵੀਡੀਓ ਦੇ ਨਾਲ ਬਣੇ ਰਹੇ।